ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਬਾਬਾ ਜੀ ਹਮੇਸ਼ਾ ਤੁਹਾਨੂੰ ਵਧੀਆ ਰੱਖਣ। ਤੇ ਅਸੀਂ ਅੱਜ ਨਵੀਂ ਸਟੋਰੀ ਪਾਤੀ ਆ ਤੇ ਇਹਦੇ ਐਂਡ 'ਚ ਆਪਾਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗੇ ਕਿ ਇਹ ਸਟੋਰੀ 'ਚ ਅਸੀਂ ਅਮਨ ਨੂੰ ਤਾਂ ਨਹੀਂ ਲਿਆ ਕਿ ਉਹਨਾਂ ਨੂੰ ਕੋਈ ਬਹੁਤ ਜ਼ਰੂਰੀ ਕੰਮ ਪੈ ਗਿਆ ਵਾ ਤੇ ਥੋੜੇ ਬਿਜ਼ੀ ਹੈਗੇ ਨੇ, ਤੇ ਇਸ ਕਰਕੇ ਆਪਾਂ ਇਹ ਕਰੈਕਟਰ ਕਿਸੇ ਹੋਰ ਮੁੰਡੇ ਨੂੰ ਦਿੱਤਾ ਵਾ। ਤੇ ਚਲੋ ਸਟੋਰੀ ਆ, ਹੁਣ ਆਪਾਂ ਸਟੋਰੀ ਤੇ ਬਣਾਉਣੀ ਆ ਨਾ, ਕੰਪਲੀਟ ਕਰਨੀ ਆ ਹਨਾ। ਤੇ ਚਲੋ ਨਿਊ ਪਰਸਨ ਵੀ ਜੋ ਹੈਗਾ ਤੇ ਉਹਨੂੰ ਵੀ ਪਿਆਰ ਦਿਓ ਤੇ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਇਹ ਆ ਕਿ ਕੋਈ ਗੱਲ ਨਹੀਂ, ਮੈਂ ਤਾਂ ਇਹ ਬੋਲਿਆ ਹੈ ਕਿ
ਕਾਫੀ ਜਾਣੇ ਪੁੱਛ ਰਹੇ ਸੀ ਕਿ ਅਮਨ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਆ ਰਹੇ। ਤੁਸੀਂ ਦੇਖਿਆ ਸੀ ਸਾਂਝੇ ਪਰਿਵਾਰ ਵਿੱਚ, ਵੱਡੇ ਘਰ ਦੀ ਧੀ ਦੇ ਵਿੱਚ, ਹੈ ਨਾ, ਉਹਨਾਂ ਦੀ ਕੋਈ ਆਪਣੀ ਪਰਸਨਲ ਹੈਗਾ ਥੋੜਾ ਜਿਹਾ, ਤੇ ਉਸ ਕਰਕੇ ਹਾਂਜੀ।
ਨਹੀਂ ਆ ਪਾਏ। ਤੇ ਜ਼ਿਆਦਾ ਜ਼ਰੂਰੀ ਆ ਕੁਛ।
ਕਿਉਂਕਿ ਸਾਡੇ ਨਾਲ ਗੱਲਬਾਤ ਉਹਨਾਂ ਦੀ ਹੁੰਦੀ ਸੀ, ਪਰ ਆਉਣ ਦਾ ਦਿਲ ਕਰਦੇ ਵੀ ਕੁਝ ਟਾਈਮ ਦਾ ਹੀ ਥੋੜਾ ਹੇਰ ਫੇਰ ਹੋ ਗਿਆ।
ਅਸੀਂ ਵੀ ਚਾਹੁੰਦੇ ਸੀ ਕਿ ਉਹ ਕੰਮ ਕਰਨ ਸਾਡੇ ਨਾਲ, ਪਰ ਤੁਹਾਨੂੰ ਪਤਾ ਜਦੋਂ ਬੰਦਾ ਥੋੜੀ ਪ੍ਰੋਬਲਮ 'ਚ ਪੈ ਜਾਂਦਾ ਵਾ ਨਾ, ਫਿਰ ਸਾਨੂੰ ਵੀ ਸਮਝਣਾ ਪੈਣਾ ਵਾ ਥੋੜਾ। ਹਾਂਜੀ। ਤੇ ਇਸ ਕਰਕੇ ਆਪਾਂ ਹੁਣ ਜਿਹੜੀ ਨਵੀਂ ਸਟੋਰੀ ਆ, ਉਹਦੇ ਵਿੱਚ ਆਪਾਂ ਨਵਾਂ ਕਰੈਕਟਰ ਪਾਇਆ ਵਾ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਪਿਆਰ ਦਿਓਗੇ। ਤੇ ਬਾਕੀ ਕੋਈ ਗੱਲ ਨਹੀਂ, ਜਦੋਂ ਵੀ ਉਹ ਫ੍ਰੀ ਹੋਣਗੇ ਤੇ ਜ਼ਰੂਰ ਆਉਣਗੇ, ਸਾਡੇ ਨਾਲ ਕੰਮ ਜ਼ਰੂਰ ਕਰਨਗੇ।
ਬਿਲਕੁਲ, ਠੀਕ ਹੈ ਜੀ।
ਬਾਕੀ ਸਾਰਿਆਂ ਦਾ ਬਹੁਤ ਬਹੁਤ thank you so much. ਅੱਜ ਨਵਾਂ ਪਾਰਟ ਹਾਜ਼ਰ ਆ ਤੁਹਾਡੇ ਵਾਸਤੇ ਤੇ ਸਾਨੂੰ ਮਾਣ ਹੈ ਕਿ ਤੁਸੀਂ ਬਹੁਤ ਪਿਆਰ ਦਿਓਗੇ ਇਹਨੂੰ ਵੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਸਿਮਰਤ, ਆ ਵੇਖ ਇਹ ਕੁੜੀ ਦੇ ਹਾਲ, ਕਿੱਥੇ ਬੂਟ ਸੁੱਟੇ ਪਏ ਨੇ ਰਾਤ ਦੇ। ਸਿਮਰਤ,
ਹਾਂਜੀ।
ਸਿਮਰਤ।
ਹਾਂਜੀ।
ਉੱਠ ਜਾ।
ਮੰਮਾ, ਤੁਹਾਨੂੰ ਪਤਾ ਤੇ ਹੈਗਾ ਵਾ ਛੁੱਟੀ ਹੈਗੀ ਆ।
ਹਾਂ।
ਤੇ ਮੇਰਾ ਨਹੀਂ ਜਲਦੀ ਉੱਠਣ ਨੂੰ ਮਨ ਕਰਦਾ ਪਿਆ, ਅੱਜ ਮੈਨੂੰ ਸੌਣ ਦਿਓ ਪਲੀਜ਼।
ਨਹੀਂ ਤੇ ਛੁੱਟੀ ਦਾ ਮਤਲਬ ਇਹ ਥੋੜਾ ਹੁੰਦਾ ਹੈ ਵੀ ਤੂੰ ਹਿੱਲਣਾ ਹੀ ਨਹੀਂਗਾ।
ਕੋਈ ਨਾ ਮੰਮਾ, ਉੱਠ ਜਾਨੀ, ਹਜੇ ਕਿਹੜਾ ਕਿੰਨਾ ਕੁ ਟਾਈਮ ਹੋਇਆ ਕਿਤੇ।
ਉੱਠ ਜਾ ਮੇਰਾ ਪੁੱਤ, ਉੱਠ ਜਾ।
ਜਾਨੀ ਆ। ਤੁਸੀਂ ਏਦਾਂ ਕਰੋ, ਮੇਰੇ ਕੱਪੜੇ ਪ੍ਰੈਸ ਕਰੋ, ਮੈਂ ਆਪਣੀ ਫਰੈਂਡ ਘਰੇ ਜਾਣਾ ਵਾ।
ਕਿਹੜੇ ਪਾਣੇ ਨੇ ਕੱਪੜੇ?
ਉੱਥੇ ਪਿਆ ਹੋਣਾ, ਵੇਖ ਲਓ ਕੋਈ ਅਲਮਾਰੀ ਵਿੱਚ, ਕੋਈ ਟੌਪ ਕਰ ਦੋ, ਨਾਲ ਜੀਨ।
ਹਾਏ, ਮੈਨੂੰ ਕਰਨੇ ਪੈਣੇ ਨੇ, ਸੀਮਾ ਤੇ ਗਈ ਹੋਈ ਆ ਅੱਜ ਪੇਕੇ।
ਕਰ ਦੋ ਮੰਮਾ, ਵੇਖ ਲਓ, ਪਲੀਜ਼ ਕਰ ਦੋ। ਮੈਂ ਜਾਣਾ ਯਾਰ, ਟਾਈਮ ਹੋ ਜਾਣਾ ਬਾਅਦ ਵਿੱਚ, ਮੈਂ ਉੱਠ ਜਾਨੀ ਆ।
ਚੱਲ ਮੈਂ ਸ਼ੰਮੀ ਨੂੰ ਕਹਿ ਕੇ ਕਰਾ ਦੇਨੀ ਆ।
ਹਾਂਜੀ, ਉਹਨੂੰ ਕਹਿ ਦਿਓ ਕਰਵਾ ਦੋ।
ਮੇਰੀ ਗੱਲ ਸੁਣ।
ਹਾਂਜੀ।
ਮੇਰੀ ਧੀ ਨੇ ਅੱਜ ਨਾਸ਼ਤੇ 'ਚ ਕੀ ਖਾਣਾ ਹੈ?
ਬਣਾ ਲਓ ਜੋ ਮਰਜ਼ੀ।
ਕੋਈ ਸਪੈਸ਼ਲ ਦੱਸ।
ਬਣਾ ਲਓ ਜੋ ਤੁਹਾਡਾ ਮਨ ਕਰਦਾ।
ਚੱਲ ਮੈਂ ਨਾਸ਼ਤਾ ਤੇਰਾ ਬਣਵਾ ਦਿੰਨੀ ਆ, ਪਰ ਸਿਮਰਤ, ਮੇਰੀ ਗੱਲ ਸੁਣ।
ਹਾਂਜੀ।
ਵੇਖ, ਆ ਇਹ ਟਾਈਮ ਤੇਰੇ ਉੱਠਣ ਦਾ ਹੈ, ਤੈਨੂੰ ਇਹੀ ਆਦਤਾਂ ਪੈ ਜਾਣੀਆਂ।
ਹੁਣ ਤੂੰ ਛੋਟੀ ਥੋੜਾ ਹੈ। ਚਲ ਛੋਟੀ ਸੈਂ ਤੇ ਅਸੀਂ ਕਹਿੰਦੇ ਸੀ ਚਲ ਕੋਈ ਗੱਲ ਨਹੀਂ, ਸੋ ਲਵੇ ਚਾਰ ਦਿਨ, ਵੱਡੀ ਹੋਏਗੀ ਆਪੇ ਉੱਠ ਜੂਗੀ। ਆਪਣੀ ਜ਼ਿੰਮੇਵਾਰੀ ਚੁੱਕ। ਸਵੇਰ ਦੀ ਮੈਂ ਉੱਠੀ ਹੋਈ ਹਾਂ, ਸਾਰੇ ਘਰ ਦਾ ਕੰਮ ਕਰ ਲਿਆ।
ਯਾਰ ਮੰਮਾ, ਤੁਹਾਨੂੰ ਪਤਾ ਤੇ ਹੈਗਾ ਵਾ, ਮੇਰੇ ਕੋਲ ਨਹੀਂ ਉੱਠਿਆ ਜਾਂਦਾ। ਅੱਜ ਛੁੱਟੀ ਤੇ ਹੈਗੀ ਆ। ਜਾਓ ਤੁਸੀਂ, ਜਾਓ, ਜਾ ਕੇ ਵੇਖ ਲਓ, ਮੇਰੇ ਕੱਪੜੇ ਪ੍ਰੈਸ ਕਰੋ, ਮੈਂ ਜਾਣਾ ਵਾ।
ਕੋਈ ਕੰਮ ਕਰਨਾ ਸਿੱਖੀਂ।
ਕੋਈ ਨਾ, ਜਦੋਂ ਟਾਈਮ ਆਊਗਾ ਸਿੱਖ ਲੂੰਗੀ।
ਉੱਥੇ ਵੀ ਭਾਬੀ ਨੂੰ ਨਾਲ ਲੈ ਜੀਂ, ਭਾਬੀ ਆਹ ਕੰਮ ਕਰ ਦੇ ਤੇ ਭਾਬੀ ਆਹ ਕੰਮ ਕਰ ਦੇ।
ਜਾਓ, ਸ਼ੰਮੀ ਦੀਦੀ ਨੂੰ ਕਹਿ ਦਿਓ, ਕਰ ਦਿੰਦੀ ਆ।
ਸਵੇਰ ਦੀ ਉੱਠੀ ਹੋਈ ਸ਼ੰਮੀ?
ਕੋਈ ਨਾ, ਉਹਨੇ ਕਰ ਦੇਣਾ ਵਾ, ਅੱਜ ਉੱਠੀ ਆ ਤੇ।
ਚੱਲ ਉੱਠ, ਜਲਦੀ ਕਰ।
ਠੀਕ, ਉੱਠ ਜਾਂਦੀ ਆ।
ਮੈਨੂੰ ਨਾ 5 ਮਿੰਟਾਂ 'ਚ ਨਾ ਤੂੰ ਬਾਹਰ ਚਾਹੀਦੀ ਏ। ਸੁਣਦੀ ਪਈ ਏ ਨਾ?
ਹਾਂਜੀ, ਉੱਠ ਜਾਨੀ, ਜਾਓ ਯਾਰ।
ਕਿੰਨਾ ਖਲਾਰਾ ਪਾਇਆ ਰਸੋਈ 'ਚ। ਰਾਤੀ ਭਾਂਡੇ ਧੋਤੇ ਤੇ ਹੈ ਵਾ, ਫੇਰ ਕਿੰਨੇ ਭਾਂਡੇ ਹੋ ਜਾਂਦੇ, ਜਿੰਨੇ ਮਰਜ਼ੀ ਧੋਂਦੇ ਰਹੋ। ਸੁੱਤਿਆਂ ਪਤਾ ਹੀ ਨਹੀਂ ਲੱਗਾ ਕਿੰਨਾ ਟਾਈਮ ਹੋ ਗਿਆ ਵਾ। ਭਾਂਡੇ ਰਾਤ ਮਾਂਜ ਕੇ ਸੁੱਤੀ ਆ ਤੇ ਫੇਰ ਇੰਨੇ ਹੋਏ ਪਏ ਆ। ਸਿਮਰਤ ਨੂੰ ਤੇ ਕਿਤੇ ਇੰਨਾ ਨਹੀਂ ਆ ਕਿ ਮੈਂ ਜਿਹੜੇ ਭਾਂਡੇ ਹੈਗੇ ਕਿਤੇ ਉਹੀ ਧੋ ਦੇਵਾਂ।
ਨੀ ਸ਼ੰਮੀ, ਅੱਜ ਕਿੰਨੇ ਵਜੇ ਉੱਠੀ ਸੀ ਮੈਨੂੰ ਦੱਸ? ਹਜੇ ਤੱਕ ਰਸੋਈ ਨਹੀਂ ਸਾਫ਼ ਕੀਤੀ।
ਭੂਆ ਜੀ, ਮੈਨੂੰ ਨਾ ਰਾਤੀ ਨੀਂਦ ਜੀ ਨਹੀਂ ਆਉਂਦੀ।
ਕਿਉਂ?
ਤੇ ਸਵੇਰੇ ਮੇਰੀ ਫਿਰ ਅੱਖ ਲੱਗ ਗਈ, ਟਾਈਮ ਦਾ ਪਤਾ ਹੀ ਨਹੀਂ ਲੱਗਾ।
ਨੀ ਐਡੀਆਂ ਕਿਹੜੀਆਂ ਰਾਤ ਮੇਰੀਆਂ ਲੱਤਾਂ ਘੁੱਟਦੀ ਰਹੀ ਆ, ਜਿਹੜੀ ਤੈਨੂੰ ਨੀਂਦ ਨਹੀਂ ਆਈ? ਹੈਂ? ਸਾਰਾ ਦਿਨ ਖਾ ਕੇ 20-20 ਰੋਟੀਆਂ ਸੁੱਨ ਲੰਮੇ ਪਈ ਰਹਿੰਦੀ ਆ।
ਭੂਆ ਜੀ, ਮੈਂ ਸਾਰਾ ਕੰਮ ਕਰ ਲੈਂਦੀ, ਕੋਈ ਗੱਲ ਨਹੀਂ। ਬਸ ਨਾਲੇ ਵੈਸੇ ਵੀ ਅੱਜ ਮੈਨੂੰ ਛੁੱਟੀ ਆ, ਮੈਂ ਕਿਹੜਾ ਜਾਣਾ ਕਿਤੇ।
ਤੇ ਤਦ ਹੀ ਤੈਨੂੰ ਕਹਿੰਦੀ ਆ, ਸਵੇਰੇ ਛੇਤੀ ਉੱਠਣਾ ਸੀ। ਆ ਕਿੰਨਾ ਜਾਲਾ ਲੱਗਾ ਆ, ਕੀ ਘਰ ਦਾ ਹਾਲ ਹੋਇਆ। ਨੀ ਮੈਂ ਤਾਂ ਉਹ ਵੇਲਾ ਪਛਤਾਣ ਡਈ ਆ ਜਿਸ ਵੇਲੇ ਮੈਂ ਆਪਣੇ ਭਰਾ ਨੂੰ ਕਹਿ ਦਿੱਤਾ ਸੀ, ਆ ਤੇਰੇ ਘਰ ਪੱਥਰ ਜੰਮ ਪਿਆ, ਮੈਨੂੰ ਦੇ ਦੇ। ਮੈਂ ਤਾਂ ਵੇਲੇ ਨੂੰ ਪਛਤਾਣ ਡਈ ਆ। ਤੇ ਕੀ ਗੱਲ, ਅੱਜ ਮੇਮ ਸਾਹਿਬ ਨੇ ਬੜਾ ਟੌਰ ਕੱਢਿਆ ਆ। ਤੈਨੂੰ ਮੈਂ ਕਿਹਾ ਸੀ ਨਾ, ਆ ਕੱਲ ਤੂੰ ਵਿਆਹ ਤੇ ਗਈ ਸੀ, ਆਂਦੀਆਂ ਸੂਟ ਲਾਹ ਦੇਣਾ। ਆਹ ਸੂਟ ਤੇਰਾ ਅਗਲੇ 5 ਸਾਲ ਤੱਕ ਇਹੋ ਸੂਟ ਚੱਲਣਾ ਚਾਹੀਦਾ ਏ।
ਭੂਆ ਜੀ, ਕਿੰਨੇ ਚਿਰ ਦਾ ਤੈਨੂੰ ਪਾਉਣ ਡਈ ਆ, ਮੈਂ ਸੋਚਿਆ ਹੁਣ ਘਰੇ ਲਾ ਲਾਂ। ਤੁਹਾਨੂੰ ਪਤਾ ਉਹਦੇ ਚ ਜਾਨ ਤੇ ਹੈ ਨਹੀਂ ਆ।
ਅੱਜ ਤੇਰੀ ਵੇਖਾ ਵਿਖਾਈ ਆ? ਬੋਲ, ਅੱਜ ਤੇਰੀ ਵੇਖਾ ਵਿਖਾਈ ਆ, ਜਿਹੜਾ ਤੂੰ ਕਿੱਡੀ ਮੇਮ ਬਣ ਕੇ ਪੈ ਗਈ ਐ? ਆਹ ਬੜੀਆਂ ਚਿੜੀਆਂ ਚੁੜੀਆਂ ਪਾਈਆਂ, ਕੀ ਗੱਲ ਆ? ਹੈਂ? ਰਮਾਨ ਨਾਲ ਨਾ, ਆੜੇ ਜੁੰਡੇ ਜੇ ਖੁੱਲੇ ਰੱਖੇ ਨਾ, ਇਹਨਾਂ ਨੂੰ ਗੁੱਤ ਕਰਕੇ ਰੱਖਿਆ ਕਰ, ਫੂਕ ਦੂੰਗੀ ਤੇਰੇ ਜੁੰਡਿਆਂ ਨੂੰ ਮੈਂ, ਅੱਗ ਲਾ ਦੂੰਗੀ, ਤੈਨੂੰ ਮੈਂ ਦੱਸਾਂ। ਬੰਦੇ ਦੀ ਧੀ ਬਣ ਕੇ ਨਾ ਸਾਰੀ ਰਸੋਈ ਮੈਨੂੰ ਸਾਫ਼ ਚਾਹੀਦੀ, ਤੈਨੂੰ ਮੈਂ ਦੱਸਾਂ। ਇਹ ਪੈ ਕੇ ਭੂਆ ਜੀ, ਚੱਲ ਕੰਮ ਕਰ ਜਾ ਕੇ।
ਕੀ ਹੋ ਗਿਆ ਜੇ ਛੁੱਟੀ ਵਾਲੇ ਦਿਨ 1 ਘੰਟਾ ਮੈਂ ਸੌਂ ਹੀ ਗਈ ਆ? ਮੈਂ ਕਹਿਣ ਵੀ ਡਈ ਕਿ ਮੈਂ ਸਾਰਾ ਕੰਮ ਕਰ ਦਿੰਨੀ ਆ, ਤੁਹਾਨੂੰ ਕੁਝ ਨਹੀਂ ਕਰਨਾ ਪੈਂਦਾ। ਫਿਰ ਵੀ ਬਸ ਚੜ੍ਹੇ ਘੋੜੇ ਤੇ ਸਵਾਰ ਹੀ ਰਹਿਣਾ 24 ਘੰਟੇ।
ਇਹ ਪੱਥਰ ਜਿਹੇ ਨੂੰ ਮੈਂ ਆਪਣੀ ਝੋਲੀ 'ਚ ਪਵਾ ਲਿਆ। ਅੱਗੇ ਭਰਾ ਮੇਰਾ ਕਹਿੰਦਾ ਸੀ, ਮੇਰੀਆਂ ਤਿੰਨ ਕੁੜੀਆਂ ਹੋ ਗਈਆਂ, ਹੁਣ ਮੈਂ ਕੀ ਕਰਾਂ? ਮੈਂ ਕਿਹਾ, ਵੀਰੇ, ਚੱਲ ਮੇਰਾ ਕੋਈ ਨਿਆਣਾ ਨਹੀਂ, ਇਹਨੂੰ ਮੈਨੂੰ ਹੀ ਦੇ ਦੇ ਡੋਨੋ ਵੱਟੇ ਨੂੰ। ਕਿਸੇ ਮਾਸਾ ਕੰਮ ਦੀ ਇਸ ਕੁੜੀ ਨੂੰ ਅਕਲ ਹੀ ਨਹੀਂ ਕਿਤੇ ਹੈਗੀ। ਬਸ ਇੰਨਾ ਪਤਾ ਹੈ ਕਿ ਚਿੜੀਆਂ ਇੱਥੋਂ ਕੱਢਣੀਆਂ ਤੇ ਉੱਥੋਂ ਕੱਢਣੀਆਂ। ਰੀਸਾਂ ਕਰਦੀਆਂ ਸਿਮਰਤ ਦੀਆਂ। ਨਾ ਕੋਈ ਕੰਮ ਦੀ, ਨਾ ਕਾਰ ਦੀ, ਦੁਸ਼ਮਣ ਅਨਾਜ ਦੀ।
ਜਸਬੀਰ।
ਦੱਸੋ ਭੈਣ ਜੀ।
ਇੱਥੇ ਬੈਠੀ ਕੀ ਪਈ ਕਰਨੀ? ਕਿਹਦੇ ਨਾਲ ਬੋਲਦੀ ਜਾਂਦੀ ਆਪਣੇ ਆਪ ਵਿੱਚ ਹੀ?
ਖੱਪ ਕੇ ਆਈ ਜੀ ਉਹਦੇ ਨਾਲ।
ਕਿਉਂ ਬੋਲਦੀ ਰਹਿੰਦੀ ਏਂ? ਹੁਣੇ ਮੈਂ ਸੁਣਦੀ ਪਈ ਸਾਂ ਕਮਰੇ 'ਚ ਬੈਠੀ। ਕੀ ਕਹਿੰਦੀ ਪਈ
ਕੀ ਕੰਮ ਕਰਦੀ ਕੀ ਹੈ?
ਸਵੇਰ ਦੀ ਉੱਠੀ ਹੋਈ ਆ।
ਉੱਠੀ ਆ ਤੇ ਮੈਂ ਕੀ ਕਰਾਂ? ਆ ਮੇਰੇ ਭਾ ਦਾ ਸਗੋਂ ਖਰਚਾ ਵਿਆਹ ਤਾ। ਤੁਹਾਨੂੰ ਪਤਾ ਜਦੋਂ ਦਾ ਵਿਆਹ ਕਰਨਾ ਤੇ ਕਿੰਨਾ ਖਰਚਾ ਕਰਨਾ ਪੈਣਾ ਮੈਨੂੰ।
ਚੱਲ, ਧੀਆਂ ਆਂਦੀਆਂ ਨੇ ਨਾ, ਆਪਣੇ ਕਰਮ ਨਾਲ ਲੈ ਕੇ ਆਂਦੀਆਂ ਨੇ।
ਕਰਮ ਨਾਲ ਲੈ ਕੇ ਆਂਦੀਆਂ ਹੀ ਆ। ਦੱਸੋ।
ਤੂੰ ਕਿਉਂ ਕਲਪਦੀ ਪਈ ਨਾ?
ਕੁਝ ਨਹੀਂ ਭੈਣ ਜੀ, ਕਲਪਨਾ ਇਸ ਤਰ੍ਹਾਂ ਹੀ ਆਂਦਾ। ਹੁਣ ਤੁਹਾਡੀ ਕੁੜੀ ਵੇਖ ਲਓ, ਕਿੱਡੀ ਚੰਗੀ ਆ, ਕਿੰਨੀ ਪਿਆਰੀ ਆ, ਕਿੰਨਾ ਕੱਪੜਾ ਲੀੜਾ ਪਾਉਣ ਦਾ ਉਹਨੂੰ ਢੰਗ ਦਾ ਪਤਾ, ਕਿੰਨੀ ਸਮਝਦਾਰ ਆ। ਤੇ ਮੇਰੀ ਅੱਗ ਲੱਗਣੀ।
ਪਤਾ ਨਹੀਂ ਸੋਚਦਾ, ਉਹ ਵੀ ਤੇ ਤੇਰੀ ਹੋਈ ਹੈ, ਉਹ ਕਿਹੜਾ ਮੇਰੀ ਹੈ, ਉਹ ਵੀ ਤੇਰੀ ਹੈ। ਤੇ ਮੇਰੀ ਗੱਲ ਸੁਣ।
ਆ ਲੈ, ਆ ਗਈ।
ਭੂਆ ਜੀ, ਰੋਟੀ 'ਚ ਕੀ ਬਣਾਉਣਾ ਸਬਜ਼ੀ, ਦੱਸ ਦਿਓ।
ਮੇਰਾ ਸਿਰ ਬਣਾ ਲਾ। ਹਰ ਵਾਰੀ ਤੈਨੂੰ ਦੱਸਣਾ ਪੈਂਦਾ, ਫੂਕ ਲੈ ਇਹਨੂੰ ਲਾਹ ਲਾ, ਇਹਨੂੰ ਕੁਝ ਬਣਾ ਲਾ। ਆ ਮੇਰੀ ਬਾਂਹ ਲਾਹ ਕੇ ਵੱਢ ਕੇ ਬਣਾ ਲਾ।
ਚੁੱਪ। ਸ਼ਮੀ, ਕੜਾਹੀ 'ਚ ਆਲੂ ਗੋਭੀ ਦੀ ਸਬਜ਼ੀ ਪਈ ਹੈ ਨਾ?
ਹਾਂਜੀ ਚਾਚੀ ਜੀ।
ਉਹਦੇ ਨਾਲ ਹੀ ਖਾ ਲੈਂਦੇ ਹਾਂ। ਤੇ ਨਾ ਸਿਮਰਤ ਕਹਿੰਦੀ ਸੀ ਮੈਂ ਸੈਂਡਵਿਚ ਖਾਣਾ ਹੈ। ਤੇ ਉਹਦੇ ਬ੍ਰੈਡ ਪਈ ਆ ਫਰਿੱਜ 'ਚ, ਸਬਜ਼ੀਆਂ ਵੀ ਬੀਟ ਕੀਤੀਆਂ ਪਈਆਂ ਨੇ, ਬਸ ਉਹਨੂੰ ਜਰਾ ਕੁ ਲਾ ਕੇ।
ਭੈਣ ਜੀ, ਤੁਸੀਂ ਕਾਹਨੂੰ ਬੀਟ ਕੀਤੀਆਂ? ਮੈਨੂੰ ਦੱਸੋ, ਆਪੇ ਕੱਟਦੀ, ਇਹਦੇ ਹੱਥਾਂ ਨੂੰ ਕਿਹੜੀ ਮਹਿੰਦੀ ਲੱਗੀ ਆ?
ਚੱਲ ਮੈਂ ਸਵੇਰ ਰੋਟੀ ਲੱਗੀ ਤੇ ਤੂੰ ਉਹਨੂੰ ਇੱਕ ਸੈਂਡਵਿਚ ਬਣਾ ਦੇ ਸੀ, ਠੀਕ ਹੈ? ਤੇ ਸਾਨੂੰ ਤੂੰ ਆਲੂ ਗੋਭੀ ਦੇ ਨਾਲ ਹੀ ਦੇ ਦੀਂ।
ਠੀਕ ਹੈ।
ਠੀਕ ਹੈ? ਤੇ ਮੇਰੀ ਗੱਲ ਸੁਣ।
ਚਾਚੀ ਜੀ, ਉਹ ਸਿਮਰਤ ਨੇ ਉੱਧਰ ਜਾਣਾ ਵਾ।
ਤੂੰ ਨਾਲ ਜਾਣਾ?
ਹਾਂਜੀ, ਅੱਜ ਫਰੈਂਡ ਘਰੇ ਜਾਣਾ ਸੀ ਆਪਾਂ ਦੋਨਾਂ ਨੇ।
ਅੱਛਾ।
ਅੱਜ ਫਰੈਂਡ ਘਰੇ ਜਾਣਾ ਦੋਵਾਂ ਨੇ। ਨਹੀਂ, ਤੈਨੂੰ ਕੋਈ ਕੰਮ ਹੈਗਾ ਈ? ਫੇਰਾ ਤੋਰਾ ਹੀ ਰੱਖਦੀ ਆ ਤੂੰ।
ਚੱਲ ਜਾਣ ਦੇ ਸੂ, ਕੋਈ ਡਰ।
ਭੂਆ ਜੀ, ਮਸਾਂ ਤੇ ਕਿਤੇ ਕੋਈ ਛੁੱਟੀ ਆਉਂਦੀ ਆ ਤੇ ਸਾਨੂੰ ਹੋ ਆਉਣ ਪਤਾ ਕੀ?
ਨਹੀਂ, ਤੂੰ ਬੜੀ ਫੌਜਣ ਆ। ਹੈਂ? ਬੜੀ ਫੌਜ ਵਿੱਚ ਭਰਤੀ ਹੋਈ ਆ ਕਿ ਤੈਨੂੰ ਜਦੋਂ ਛੁੱਟੀ ਹੁੰਦੀ ਉਦੋਂ ਫੇਰਾ ਤੋਰਾ ਕੱਢਣਾ ਤੂੰ।
ਰੋਜ਼ ਹੀ ਕਹਿੰਦੀ ਆ ਕਿ ਤੁਸੀਂ ਮੇਰੇ ਕੋਲ ਆਈਆਂ ਨਹੀਂ ਕਦੀ ਘਰੇ ਤੇ ਤੁਸੀਂ ਆਇਓ ਜ਼ਰੂਰ। ਨਾਲੇ ਆਪਾਂ ਥੋੜਾ ਕੰਮ ਵੀ ਸੀ ਸਾਨੂੰ।
ਚਲੋ ਜੀ, ਥੋੜ੍ਹੀ ਦੇਰ ਲਾ ਕੇ, ਪਰ ਜਲਦੀ ਜਲਦੀ ਜੇ ਉਹਨੂੰ ਵੀ ਨਾਲ ਧਿਆਨ ਨਾਲ ਲੈ ਕੇ ਜਾਈਂ, ਧਿਆਨ ਨਾਲ ਲੈ ਕੇ ਆਈਂ।
ਉਹ ਹੋ ਗਈ ਤਿਆਰ?
ਉਹ ਤੂੰ ਉਹਨੂੰ ਜਾ ਕੇ ਉਠਾਏਂਗੀ ਤੇ ਉੱਠੇਗੀ ਆ।
ਠੀਕ ਹੈ ਚਾਚੀ।
ਉਹ ਕਹਿੰਦੀ ਦੀਦੀ ਆਏਗੀ ਤੇ ਮੈਂ ਨਾਲ ਉਹਦੇ ਕੱਪੜੇ ਪ੍ਰੈਸ ਕਰਦੀ ਸੀ।
ਹਾਂਜੀ।
ਇੱਧਰ ਆ, ਇੱਧਰ ਆ, ਇੱਥੇ ਖਲੋ। ਆ ਬੋਦੇ ਬਾਦੇ ਵਾ ਆਪਣੇ ਅੰਦਰ ਕਰ। ਚੱਲ ਚੱਲ, ਅੰਦਰ ਕਰ। ਮੇਰੀ ਗੱਲ ਸੁਣ, ਆ ਚੋਰੀ ਕਿਤੇ ਵਾਲ ਕੱਟਦੀ ਤੇ ਨਹੀਂ ਹੈਗੀ ਕਿਤੇ?
ਨਹੀਂ ਨਹੀਂ ਭੂਆ ਜੀ, ਉਸ ਤਰ੍ਹਾਂ ਹੀ ਵਾਲ ਛੋਟੇ ਆ, ਮੈਂ ਤੇ ਕੋਈ ਨਹੀਂ ਵਾਲ ਕੱਟਿਆ।
ਨਹੀਂ, ਵਾਲ ਨਹੀਂ ਤੇਰੇ ਵਾਲਾਂ ਦੇ ਕਿੱਡੇ ਐ, ਬਿਲਕੁਲ ਬਰਾਬਰ ਹੁੰਦੇ ਆ।
ਨਹੀਂ ਭੂਆ ਜੀ, ਆ ਵੇਖ ਲਓ।
ਸੱਚ ਦੱਸ ਦੇ।
ਕਦੋਂ ਬਰਾਬਰ ਆ? ਵੇਖੋ, ਪੂਛਾਂ ਤੇ ਨਿਕਲੀਆਂ ਪਈਆਂ, ਮੈਂ ਕਟਿੰਗ ਥੋੜੀ ਕੀਤੀ ਆ।
ਤੂੰ ਨਾ ਬਹੁਤੀ ਚਲਾਕ ਨਾ ਬਣ। ਆ ਮੈਨੂੰ ਲੱਗਦਾ ਤੂੰ ਕਟਿੰਗ ਕਰਵਾਨੀ ਆ। ਆ ਕਟਿੰਗ ਕਰਵਾ ਕੇ ਤੇ ਬਾਅਦ ਚ ਕਹਿੰਦੀ, ਭੂਆ ਜੀ ਮੇਰੇ ਤਾਂ ਵਾਲ ਵੱਧਦੇ ਨਹੀਂ, ਮੇਰੇ ਤਾਂ ਵਾਲ ਵੱਧਦੇ ਨਹੀਂ।
ਨੀ ਜਸਬੀਰ।
ਤੁਸੀਂ ਸਿਮਰਤ ਨੂੰ ਪੁੱਛ ਲਓ ਭਾਵੇਂ, ਉਹਨੇ ਕਟਾਏ, ਮੈਂ ਨਹੀਂ ਕਟਾਏ।
ਇੰਨਾ ਕੱਪੜਿਆਂ 'ਚ ਹੀ ਜਾਣਾ ਏ, ਕੰਨਾਂ 'ਚ ਕੋਈ ਤੇਰੇ ਚੀਜ਼ ਨਹੀਂ ਪੈਣੀ ਚਾਹੀਦੀ। ਆੜੀਆਂ ਚਿੜੀਆਂ ਕੱਢੀਆਂ ਈ ਨਾ, ਇਹ ਚਿੜੀਆਂ ਨੂੰ ਬਹਾ ਦੇ, ਇਹਨਾਂ ਦੇ ਪਰ ਕੱਟ ਦੇ, ਤੈਨੂੰ ਮੈਂ ਦੱਸਾਂ। ਚੱਲ। ਤੇਰੇ ਹੱਥਾਂ ਤੇ ਮੈਨੂੰ ਇਹ ਦੱਸ।
ਜਸਬੀਰ, ਪਾਗਲ ਹੋ ਗਈ ਹੈ ਤੂੰ?
ਪਾਗਲ, ਨਹੁੰ ਪਾਲਿਸ਼ ਲਾਈ ਇਹਨੇ।
ਤੇ ਫਿਰ ਕੀ ਹੋ ਗਿਆ? ਸਿਮਰਤ ਨੇ ਲਾਈ ਸੀ ਇਹ ਗੱਲ। ਸਿਮਰਤ ਨੇ ਲਾਈ ਸੀ ਇਹ ਗੱਲ।
ਜਾ ਦਫਾ ਹੋ ਜਾ ਇੱਥੋਂ।
ਜਸਬੀਰ, ਮੇਰੀ ਗੱਲ ਸੁਣ, ਤੂੰ ਪਾਗਲ ਹੈ? ਹੈਂ?
ਤੁਸੀਂ ਕੀ ਬੋਲਦੇ ਰਹਿੰਦੇ ਭੈਣ ਜੀ? ਸਮਾਂ ਨਹੀਂ ਜੇ ਸਹੀ। ਮੇਰੀ ਗੱਲ,
ਤੇਰੀ ਗੱਲ ਨਾਲ ਮੈਂ ਪੂਰੀ ਸਹਿਮਤ ਹਾਂ ਜਸਬੀਰ।
ਭੈਣ ਜੀ, ਮੇਰੀ ਗੱਲ ਨੂੰ ਸਮਝੋ। ਮੈਂ ਸ਼ਮੀ ਨਾਲ ਕਿਉਂ ਇਸ ਤਰ੍ਹਾਂ ਕਰਦੀ? ਮੇਰਾ ਕਿਹੜਾ ਕੋਈ ਆਪਣਾ ਬੱਚਾ ਸੀ? ਹੈ ਤਾਂ ਭਰਾ ਦੀ ਧੀ ਆ ਨਾ। ਕੱਲ ਨੂੰ ਇਹਨੇ ਕੋਈ ਗਲਤੀ ਕਰ ਲਈ ਤੇ ਸਾਰਾ ਮੇਰੇ ਸਿਰ 'ਚ ਖੇਹ ਪੈਣੀ ਆ। ਮੈਂ ਜੋ ਕਰਦੀ ਨਾ, ਮੈਨੂੰ ਕਰਨ ਦਿਆ ਕਰੋ, ਨਾ ਮੈਨੂੰ ਰੋਕਿਆ ਕਰੋ।
ਵੇਖ, ਪਿਆਰ ਤੂੰ ਅੰਦਰੋਂ ਉਹਨੂੰ ਬੜਾ ਕਰਦੀ ਹੈ, ਮੈਨੂੰ ਪਤਾ ਹੈ, ਲੁਕ ਲੁਕ ਕੇ ਤੂੰ ਉਹਨੂੰ ਪਿਆਰ ਕਰਦੀ। ਜਸਬੀਰ, ਸਖਤੀ ਵੀ ਇੱਕ ਹਿਸਾਬ ਨਾਲ। ਅਸੀਂ ਸਾਰਿਆਂ ਨੇ ਸਖਤੀ ਉਹਦੇ ਤੇ ਰੱਖੀ ਹੋਈ ਹੈ।
ਮੇਰੀ ਗੱਲ ਸੁਣ ਲਓ।
ਉਹ ਵੇਖ ਅਜੇ ਅੰਦਰ ਸੁੱਤੀ ਪਈ ਆ, ਉਹਦੇ ਤੇ ਥੋੜੀ ਸਖਤੀ ਕਰ ਲਿਆ ਕਰ।
ਮੇਰੀ ਗੱਲ ਸੁਣ ਲਓ, ਜੋ ਮੈਂ ਕਰਦੀ ਆ ਨਾ, ਮੈਨੂੰ ਕਰਨ ਦੇਣਾ, ਉਹ ਮੇਰੀ ਭਤੀਜੀ ਆ। ਮੇਰੀ ਗੱਲ ਵਿੱਚ ਤੁਸੀਂ ਨਹੀਂ ਬੋਲਣਾ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਕਹਿ ਦਿੱਤਾ।
ਹਾਏ ਰੱਬਾ, ਇਹ ਤੇ ਬੜੀ ਡਾਢੀ ਹੋਈ ਜਾਂਦੀ ਹੈ। ਪਤਾ ਨਹੀਂ ਦਿਲ 'ਚ ਕੀ ਗੱਲ ਬਹਿ ਗਈ ਹੈ। ਸਿਮਰਤ ਨੂੰ ਤਾਂ ਕੁਛ ਨਹੀਂ ਕਹਿੰਦੀ ਹੈਗੀ। ਉਹ ਤੇ ਭਾਵੇਂ ਉਹ ਤੇ ਉਹਨੂੰ ਕਹੀ, "ਭੈਣ ਜੀ ਇਹਨੂੰ ਉਠਾਇਆ ਜੇ ਨਾ, ਭੈਣ ਜੀ ਇਹਨੂੰ ਨਾ ਕੁਛ ਕਿਹਾ ਜੇ।" ਤੇ ਉਧਰ ਨੂੰ ਇਹਦੀਆਂ ਕਹਾਣੀਆਂ ਇਹ ਹੀ ਜਾਣੇ, ਪਤਾ ਨਹੀਂ ਇਹਦਾ ਦਿਮਾਗ ਕਿੱਥੇ ਚੱਲਦਾ ਪਿਆ, ਓਨਾ ਦਿਮਾਗ ਮੇਰੇ ਕੋਲ ਨਹੀਂ ਹੈਗਾ।
ਕੀ ਹੈ ਵਿਚਾਰੀ ਨੂੰ ਅੱਜ ਕੁੱਦ ਕੇ ਪਈ ਹੈ, ਹੈਂ, ਇਹਨਾਂ ਨੂੰ ਬੋਲਦੀ ਪਈ, ਨਾ ਉਹਦਾ ਮਾਂ, ਨਾ ਉਹਦਾ ਪਿਓ, ਬਿਨ ਮਾਂ ਪਿਓ ਦੀ ਬੱਚਾ ਹੀ ਹੈ। ਚਲ ਤੇਰਾ ਬੱਚਾ ਨਹੀਂ ਸੀ ਹੁੰਦਾ ਵੀ, ਚਲ ਤੈਨੂੰ ਧੀ ਦੇਤੀ ਉਹਨੇ, ਤੇਰੀ ਝੋਲੀ 'ਚ ਪਾਤੀ। ਬੜੀ ਸਖਤੀ ਕਰਦੀ ਪਈ ਹੈ। ਸਖਤੀ ਰੱਖੋ, ਇੰਨੀ ਵੀ ਨਾ ਰੱਖੋ, ਪਰ ਇਹਦੇ ਕੋਈ ਜ਼ਿਆਦਾ ਹੀ ਉਹਨੂੰ ਕਰਦੀ ਪਈ। ਕੁੱਦ ਕੇ ਖਾਣ ਨੂੰ ਪੈ ਗਈ ਉਹਨੂੰ, ਚਪੇੜ ਕੱਢ ਮਾਰੀ ਉਹਨੂੰ ਵਿਚਾਰੀ ਨੂੰ। ਦੱਸ। ਦਾਲ ਦਿੱਤੀ, ਚਲੋ। ਤਰਸ ਵੀ ਆਉਂਦਾ ਉਸ ਕੁੜੀ ਵਿਚਾਰੀ ਤੇ।
ਸਿਮਰਤ। ਮੇਰੀ ਗੱਲ ਤੇ ਸੁਣ।
ਹਾਂਜੀ।
ਇੱਧਰ ਆ। ਤੂੰ ਕੀ ਤਿਆਰ ਹੁੰਦੀ ਆ?
ਹਾਂ, ਜਾਣਾ ਨਹੀਂ ਤੂੰ? ਤਿਆਰ ਨਹੀਂ ਹੋਈ?
ਯਾਰ ਮੇਰੀ ਗੱਲ ਸੁਣ, ਮੈਂ ਨਹੀਂ ਜਾਣਾ।
ਕਿਉਂ, ਕੀ ਹੋਇਆ?
ਪਤਾ ਕੀ ਆ, ਤੈਨੂੰ ਤੇ ਭੂਆ ਜੀ ਦਾ ਪਤਾ ਹੀ ਆ। ਉਹ ਕਹਿਣ ਡੇ ਆ ਕਿ ਜੇ ਅੱਜ ਤੈਨੂੰ ਛੁੱਟੀ ਆ ਨਾ, ਤੇ ਤੂੰ ਘਰ ਦੇ ਕੰਮ ਕਰ। ਜਾਲੇ ਜੂਲੇ ਛੱਤਾਂ ਤੇ ਬੜੇ ਲੱਗੇ ਆ, ਉਹ ਝਾੜ।
ਤੇ ਯਾਰ ਆਪਾਂ ਤੇ ਜਾਣਾ ਸੀ ਉਧਰ।
ਛੱਤ ਹੁੰਜੇ ਨੂੰ ਵੀ ਕਹਿਣ ਡੇ ਉੱਪਰ ਕੋਠੇ ਤੇ।
ਇੱਕ ਤੇ ਭੂਆ ਜੀ ਦੀ ਇਹ ਬੜੀ ਗੱਲ ਹੁੰਦੀ, ਜਦੋਂ ਕਿਤੇ ਜਾਣਾ ਹੁੰਦਾ ਇਹਨਾਂ ਨੂੰ ਕੋਈ ਨਾ ਕੋਈ ਕੰਮ ਹੀ ਪੈ ਜਾਂਦਾ ਵਾ।
ਕੰਮ ਉਹ ਕਹਿੰਦੇ ਤੈਨੂੰ ਸ਼ਾਇਦ ਅੱਜ ਛੁੱਟੀ ਆ ਨਾ ਤੇ ਘਰ ਦੇ ਕੰਮ ਕਰ, ਅੱਗੋਂ ਪਿੱਛੋਂ ਤੂੰ ਕਾਹਲੀ ਕਾਹਲੀ ਕੰਮ ਕਰਕੇ ਤੇ ਸਕੂਲ ਚੱਲ ਜਾਨੀ ਆ।
ਉਧਰ ਉਧਰ ਵੀ ਟਾਈਮ ਹੋ ਹੀ ਜਾਂਦਾ ਵਾ, ਉਹਨਾਂ ਹੀ ਫੋਨ ਕਰੀ ਜਾਂਦੀ ਬਾਰ-ਬਾਰ।
ਮੇਰਾ ਬੜਾ ਮਨ ਸੀ। ਨਾਲੇ ਸਿਮਰਤ, ਮੈਨੂੰ ਕਹਿੰਦੇ ਆ ਕਿ ਆਹ ਹੀ ਸੂਟ ਪਾ ਕੇ ਜਾ। ਮੈਂ ਆਹ ਸੂਟ ਪਾ ਕੇ ਨਹੀਂ ਜਾਣਾ ਆਰਤੀ ਵੱਲ। ਤੈਨੂੰ ਤੇ ਉਹਦਾ ਸੁਭਾਅ ਪਤਾ ਹੀ ਆ, ਉਹਨੇ ਤੇ ਮੈਨੂੰ ਟੀਚਰਾਂ ਕਰਨ ਲੱਗ ਪੈਣਾ ਵਾ ਕਿ ਆਹ ਕੀ ਪਾ ਕੇ ਆਈ ਇੰਨੀਆਂ ਕੁੜੀਆਂ 'ਚ। ਮੈਂ ਨਹੀਂ ਜਾਣਾ। ਆਪ ਤੂੰ ਇੰਨੇ ਸੋਹਣੇ ਕੱਪੜੇ ਪਾਏ ਆ, ਕਿੱਡਾ ਸੋਹਣਾ ਟੋਪ ਆ ਤੇਰਾ।
ਇੱਕ ਤੇ ਇਹ ਬੜੀ ਇਹਨਾਂ ਦੀ ਗੱਲ ਹੁੰਦੀ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਇਹਨਾਂ ਨੇ ਪਹਿਲਾਂ ਨਾ ਕਰ ਦਿੰਦੇ ਆ।
ਮੈਂ ਨਹੀਂ ਟੀਚਰਾਂ ਕਰਾਉਣੀਆਂ, ਮੈਂ ਨਹੀਂ ਜਾਣਾ। ਕੋਈ ਗੱਲ ਨਹੀਂ, ਮੈਂ ਘਰ ਦੇ ਕੰਮ ਕਰ ਲੈਣੀ ਅੱਜ। ਅੱਗੋਂ ਪਿੱਛੋਂ ਕਾਹਲੀ ਕਾਹਲੀ ਕਰਕੇ ਚੱਲ ਜੀਦਾ, ਇੰਨੇ ਨਹੀਂ ਹੁੰਦੇ। ਅੱਜ ਜਿਹੜੇ ਕੰਮ ਪਏ ਹੋਏ ਆ ਨਾ, ਉਹ ਵੀ ਕਰ ਲੈਣੀ, ਕੋਈ ਗੱਲ ਨਹੀਂ। ਨਾਲੇ ਰੋਟੀ ਸਬਜ਼ੀ ਵੀ ਰਾਤ ਦੀ ਬਣਾਉਣੀ ਹੈ, ਤੈਨੂੰ ਤੇ ਪਤਾ ਹੀ ਆ।
ਮੈਂ ਗੱਲ ਕਰਾਂ ਉਹਨਾਂ ਨਾਲ?
ਨਹੀਂ ਸਿਮਰਤ, ਛੱਡ ਪਰੇ। ਮੇਰੀ ਗੱਲ ਸੁਣ, ਤੂੰ ਕਟਿੰਗ ਕਰਾਈ ਆ?
ਹਾਂ, ਕੱਲ ਕਰਵਾ ਕੇ। ਸੋਹਣੀ ਆ?
ਦਿਖਾ।
ਹਾਏ, ਕਿੱਡੇ ਸੋਹਣੇ ਵਾਲ ਲੱਗਣ ਡਏ ਆ ਨਾ।
ਸੋਹਣੇ ਲੱਗਣ ਡਏ। ਕੱਲ ਕਰਵਾ ਕੇ ਆਈ।
ਬੜੇ ਸੋਹਣੇ ਲੱਗਣ ਡਏ ਆ।
ਮੈਂ ਆਰਤੀ ਨਾਲ ਹੀ ਗਈ, ਉਹਨੇ ਦੱਸਿਆ ਸੀ ਨਾ ਕਿ ਅੱਜ ਪਾਰਟੀ ਤੇ ਜਾਣਾ, ਇਸ ਕਰਕੇ।
ਤੇਰਾ ਟੌਪ ਵੀ ਬੜਾ ਸੋਹਣਾ ਵਾ।
ਹਾਂ।
ਬੜੀ ਪਿਆਰੀ ਲੱਗਣ ਡਈ ਤੂੰ। ਜਾ ਤੂੰ ਹੋ ਆ ਫਿਰ, ਹੈਂ? ਮੈਂ ਨਹੀਂ ਜਾਣਾ।
ਚੱਲ ਠੀਕ ਆ ਫਿਰ, ਵੇਖ ਲੈ ਜਿੱਦਾਂ ਤੈਨੂੰ ਸਹੀ ਲੱਗਦਾ। ਜੇ ਤੂੰ ਕਹਿੰਦੀ ਤੇ ਮੈਂ ਇੱਕ ਵਾਰੀ ਗੱਲ ਕਰਦੀ, ਉਹਨਾਂ ਨੇ ਕੀ ਕਹਿੰਦੇ ਆ।
ਤੂੰ ਰਹਿਣ ਦੇ, ਤੇਰੀ ਗੱਲ ਸੁਣ ਕੇ ਉਹਨਾਂ ਨੇ ਉਦੋਂ ਤੇ ਮੰਨ ਜਾਣਾ, ਬਾਅਦ ਚ ਮੈਨੂੰ ਘਰ ਆਈ ਨੂੰ ਪਤਾ ਕਿੰਨਾ ਕੁੱਟਣਾ ਵਾ ਉਹਨਾਂ ਨੇ। ਸਮਝਿਆ ਕਰ ਗੱਲ ਨੂੰ, ਬਾਅਦ ਚ ਮੇਰੇ ਹੱਡਾਂ ਚੋਂ ਸਾਰਾ ਕੁਝ ਨਿਕਲਦਾ ਵਾ। ਮੈਂ ਨਹੀਂ ਜਾਣਾ।
ਚੱਲ ਠੀਕ ਆ ਫਿਰ, ਵੇਖ ਲੈ ਜਿੱਦਾਂ ਤੈਨੂੰ ਸਹੀ ਲੱਗਦਾ।
ਕੋਈ ਗੱਲ ਨਹੀਂ, ਠੀਕ ਹੈ। ਸੈਂਡਵਿਚ ਖਾ ਲਿਆ ਜਿਹੜਾ ਦਿੱਤਾ ਸੀ?
ਹਾਂ, ਖਾ ਲਿਆ। ਮੇਰੇ ਲਈ ਇੱਕ ਕੱਪ ਚਾਹ ਬਣਾ ਕੇ ਲਿਆ ਦਿਓ।
ਫੇਰ ਚਾਹ ਪੀਣੀ? ਕਮਲੀਏ, ਇੰਨੀ ਚਾਹ ਨਾ ਪੀਆ ਕਰ।
ਉਹ ਕੋਈ ਨਾ ਯਾਰ, ਜਾਓ ਇੱਕ ਕੱਪ ਚਾਹ ਬਣਾ ਕੇ ਲਿਆ ਦਿਓ।
ਅੱਛਾ ਠੀਕ ਹੈ, ਉਹਨੂੰ ਮਾੜਾ ਜਿਹਾ ਕਹਿ ਦੀਂ, ਹੈਂ।
ਕਹਿ ਦੂੰਗੀ, ਕੋਈ ਨਾ।
ਉਹਨੂੰ ਕਹੀਂ ਉਹ ਠੀਕ ਨਹੀਂ ਹੈਗੀ ਤਾਂ ਨਹੀਂ ਆਈ। ਚੰਗਾ, ਇਹੋ ਗੱਲ ਕਹੀਂ।
ਕਹਿ ਦੂੰਗੀ।
ਭੂਆ ਜੀ ਬਾਰੇ ਨਾ ਦੱਸਿਆ ਕਰ ਕਿਸੇ ਨੂੰ, ਚੰਗਾ ਨਹੀਂ ਲੱਗਦਾ, ਆਪਣੇ ਘਰ ਦੀ ਗੱਲ ਬਾਹਰ ਕਰਾਂਗੇ ਤੇ।
ਠੀਕ ਹੈ, ਕੋਈ ਨਾ, ਨਹੀਂ ਕਹਿੰਦੀ, ਓਕੇ। ਕੀ ਕਰਨ ਡਏ ਜੇ?
ਲੈ, ਮੈਂ ਕੀ ਕਰਨਾ, ਪਾਣੀ ਪੀਣ ਡਈ ਆ। ਹੋਰ ਕਿਹੜਾ ਮੈਂ ਦੁੱਧ ਪੀਣ ਡਈ ਆ ਪੁੱਤ।
ਚਾਚੀ ਜੀ, ਸ਼ੰਮੀ ਕਹਿੰਦੀ ਕਿ ਤੁਸੀਂ ਉਹਨੂੰ ਜਾਣ ਨਹੀਂ ਦੇਣ ਡਏ ਪਾਰਟੀ ਤੇ।
ਕਿਹੜੀ ਪਾਰਟੀ ਤੇ ਪੁੱਤ?
ਆਰਤੀ ਦੇ ਘਰੇ ਪਾਰਟੀ ਹੈ ਜੋ, ਉੱਥੇ ਜਾਣਾ ਸੀ ਸ਼ਾਮ ਨੂੰ।
ਤੇ ਪੁੱਤ, ਤੂੰ ਉਹਨੂੰ ਲੈ ਕੇ ਜਾ ਕੇ ਕੀ ਕਰਨਾ ਈ? ਨਹੀਂ, ਉਹ ਕਿਸੇ ਪਾਰਟੀ ਤੇ ਖੜਨ ਦੇ ਲਾਇਕ ਹੈਗੀ, ਮੈਨੂੰ ਇਹ ਦੱਸ ਪਹਿਲਾਂ।
ਤੇ ਮੈਂ ਕੱਲੀ ਕਿੱਦਾਂ ਜਾਊਂਗੀ? ਇਸੇ ਕਰਕੇ ਤੇ ਮੈਂ ਉਹਨੂੰ ਨਾਲ ਖੜਨਾ ਵਾ, ਨਾਲੇ ਉਹਨੂੰ ਵੀ ਇਨਵਾਈਟ ਕੀਤਾ ਉਹਨੇ।
ਲੈ ਪੁੱਤ, ਉਹਨੂੰ ਇਨਵਾਈਟ ਕੀਤਾ, ਉੱਥੇ ਕੋਈ ਬਹਾਨਾ ਲਾ ਦੇਈਂ ਕਿ ਤੂੰ? ਤੂੰ ਆਪ ਜਾ। ਮੇਰੀ ਧੀ ਦੇ ਵੇਖ, ਰੰਗ ਭਾਵੇਂ ਸਾਂਵਲਾ ਹੀ ਆ, ਪਰ ਨੈਣ ਨਕਸ਼ ਬੜੇ ਸੋਹਣੇ ਹੈਗੇ ਮੇਰੀ ਧੀ ਦੇ। ਤੂੰ ਮੈਨੂੰ ਬੜੀ ਪਿਆਰੀ ਲੱਗਦੀ ਐ। ਉਹ ਤੈਨੂੰ ਪਤਾ ਜੀ ਟੀਵੀ ਤੇ ਡਰਾਮਾ ਆਂਦਾ ਹੁੰਦਾ ਸੀ ਸਾਵਲੀ? ਸਾਵਰੀ ਕੇ ਸਾਵਲੀ, ਇਸ ਤਰ੍ਹਾਂ ਕੋਈ। ਤੂੰ ਸੱਚੀ ਬਿਲਕੁਲ ਉਹਦੇ ਵਰਗੀ ਆ। ਅੱਛਾ ਮੇਰੀ ਗੱਲ, ਨਹੀਂ ਹਾਏ ਨੀ ਮੈਂ ਮਰ ਜਾਣੀ, ਮੇਰੀ ਧੀ ਕਿੱਡੀ ਸੋਹਣੀ ਲੱਗਣ ਡਈ ਆ। ਨਹੀਂ, ਇਹ ਟੌਪ ਬੜਾ ਸੋਹਣਾ ਪਾਇਆ ਈ।
ਹਾਂਜੀ, ਪਰਸੋਂ ਮੰਮੀ ਲੈ ਕੇ ਆਏ ਸੀ।
ਅੱਛਾ, ਬੜਾ ਸੋਹਣਾ ਹੈਗਾ। ਇਸ ਤਰ੍ਹਾਂ ਦੇ ਕੱਪੜੇ ਤੈਨੂੰ ਬੜੇ ਜੱਚਦੇ। ਨਾਲੇ ਮੇਰੀ ਗੱਲ ਸੁਣ, ਤੂੰ ਉਹਨੂੰ ਪਾਰਟੀ ਤੇ ਲੈ ਕੇ ਚੱਲੀ ਆ, ਉਹਦੇ ਕੱਪੜੇ ਵੀ ਤੈਨੂੰ ਪਤਾ ਹੀ ਆ ਹਨਾ ਕਿਸ ਤਰ੍ਹਾਂ ਦੇ, ਪਰ ਤੂੰ ਵੇਖ, ਤੂੰ ਸਹੇਲੀਆਂ 'ਚ ਆਪਣੀ ਬੇਇੱਜ਼ਤੀ ਕਰਵਾਉਣੀ ਆ? ਉਹਨਾਂ ਨੇ ਕਹਿਣਾ ਇਹਨੂੰ ਕਿੱਥੋਂ ਡੁੰਨ ਵੱਟੀ ਨੂੰ ਨਾਲ ਚੁੱਕ ਲਿਆਂਦੀ, ਨਾ ਇਹਨੂੰ ਖਾਣ ਦੀ ਅਕਲ, ਨਾ ਇਹਨੂੰ ਪੀਣ ਦੀ ਅਕਲ। ਉਦਣ ਵੇਖਿਆ ਪੀਜ਼ਾ ਲੈ ਕੇ ਆਏ ਹੈਂ, ਤੇ ਕਿਸ ਤਰ੍ਹਾਂ ਖਾਣ ਡਈ, ਰੋਟੀ ਦੇ ਨਾਲ ਲਾ ਕੇ ਖਾਣ ਡਈ। ਅਕਲ ਹੈਗੀ ਆ? ਮੇਰੀ ਧੀ ਜਾ ਤੂੰ ਜਾ, ਮੇਰਾ ਪੁੱਤ ਬੜਾ ਸੋਹਣਾ ਹੈਗਾ, ਮੇਰਾ ਬੱਬਾ ਜਿਹਾ।
ਤੇ ਚਾਚੀ, ਉਹ 'ਚ ਕਿਹੜੀ ਵੱਡੀ ਗੱਲ ਆ? ਉਹਨੂੰ ਵੀ ਤੁਸੀਂ ਉਦਾਂ ਦੇ ਕੱਪੜੇ ਪਵਾ ਦਿਓ, ਉਹ ਵੀ ਉਦਾਂ ਦੀ ਲੱਗਣ ਲੱਗ ਪਊਗੀ।
ਕਿਹਨੂੰ ਕੱਪੜੇ ਪਵਾ ਦਾਂ?
ਸ਼ੰਮੀ ਦੀਦੀ ਨੂੰ।
ਸ਼ੰਮੀ ਨੂੰ ਤੇਰੇ ਵਰਗੇ ਕੱਪੜੇ? ਨੀ ਕਿਤੇ ਭੁੱਲ ਭੁਲੇਖੇ ਵੀ ਨਾ ਇਹ ਗੱਲ ਕਹਿ ਦੇਵੀਂ। ਨੀ ਜੋ ਤੈਨੂੰ ਜੱਚਦਾ ਉਹਨੂੰ ਫੱਬਦਾ ਕਿਤੇ? ਨੀ ਤੂੰ ਤਾਂ ਕੁਝ ਵੀ ਨਾ ਲਾਵੇਂ ਪਾਵੇਂ, ਤੂੰ ਤਦ ਵੀ ਮੇਰੀ ਧੀ ਕਿੱਡੀ ਸੋਹਣੀ ਲੱਗਦੀ ਐ। ਆ ਵੇਖ, ਆ ਸੁਰਮਾ ਤੂੰ ਪਾਇਆ ਈ, ਕਿੱਡਾ ਸੋਹਣਾ ਜੱਚਦਾ। ਪਾਂਦੀ ਉਹ ਵੀ ਓ, ਪਰ ਉਹਨੂੰ ਕਿਸੇ ਕੰਮ ਦਾ ਨਹੀਂ ਉਹ ਲੱਗਦਾ। ਜਾ ਤੂੰ ਉਹਨੂੰ ਨਾ ਖੜੀਂ, ਜਾ ਮੇਰੀ ਧੀ। ਪੈਸਾ ਟਕਾ ਚਾਹੀਦਾ ਕੋਈ?
ਹਾਂਜੀ, ਕੋਈ ਨਾ, ਮੰਮਾ ਕੋਲ ਲੈ ਲੈਣੀ ਮੈਂ।
ਮੇਰੀ ਗੱਲ ਸੁਣ, ਬੇਸ਼ੱਕ ਤੂੰ ਮੇਰੀ ਜਠਾਣੀ ਦੀ ਕੁੜੀ ਆ, ਪਰ ਮੈਂ ਤੈਨੂੰ ਕਦੀ ਆਪਣੇ ਤੋਂ ਘੱਟ ਨਹੀਂ ਸਮਝਿਆ। ਮੈਂ ਇਹੋ ਹੀ ਸਮਝਦੀ ਹਾਂ ਕਿ ਤੂੰ ਮੇਰੀ ਕੁੜੀ ਆ।
ਨਹੀਂ ਕਿਤੇ ਆ ਰੰਗ ਕੇ ਰੱਖਿਆ ਕਰ, ਨਹੁੰ ਵਾਲ ਚਲਾ ਕੇ ਰੱਖਿਆ ਕਰ। ਚੱਲ ਜਾ, ਜਾ, ਉਹਨੂੰ ਨਾ ਖੜੀਂ, ਚੰਗਾ?
ਚਲੋ ਠੀਕ ਹੈ ਫਿਰ।
ਹਾਂ, ਜਾ, ਜਾ, ਜਾ। ਇਹ ਵੀ ਉਹਨੂੰ ਲੱਗੀ ਆਪਣੇ ਵਰਗੇ ਕਿ ਚਾਚੀ ਜੀ ਇਸ ਤਰ੍ਹਾਂ ਕਰ ਦੋ।
ਰੋਟੀ ਰਾਟੀ ਖਾ ਲਈ ਸਾਰੇ, ਹੁਣ ਵਿਹਲੇ ਤੇ ਭਾਂਡੇ ਵਿਹਲੇ ਕਰਕੇ ਤੇ ਮਾਂਜਣ ਦੇ ਵਾਲੇ ਹੋਵਾਂਗੇ। ਬੜਾ ਪਾ ਦਿੰਦੇ ਆ। ਚੁੱਕ ਥੱਲ ਕੇ ਰੱਖ ਦਿੰਦੀ ਚੀਜ਼। ਕੰਮ ਕਰਕੇ ਥੱਕ ਜਾਂਦੀ, ਮੁੰਡਾ ਵੀ ਮੇਰੀ ਕੋਈ ਗੱਲ ਨਹੀਂ ਸੁਣਦਾ। ਬੰਦਾ ਕਿ ਬੱਚੇ ਮਾਂ ਦੀ ਗੱਲ ਸੁਣਦੇ ਆ ਤੇ ਸੁਣਦਾ ਹੀ ਨਹੀਂ, ਆਪਣੀ ਮਰਜ਼ੀ ਕਰਦਾ, ਨਾ ਕੰਮ ਨਾ ਧੰਦਾ ਇਹਨੂੰ ਕੋਈ। ਪਤਾ ਨਹੀਂ ਕੀ ਕੀ ਕਰਦਾ ਰਹਿੰਦਾ ਈ। ਆਊਗਾ ਤਾਂ ਚਾਹ ਬਣਾ ਦੂੰਗੀ ਘੁੱਟ ਕੇ ਵੇਹਲੀ, ਸਾਰਾ ਕੰਮ ਸੈੱਟ ਹੋ ਗਿਆ ਹੁਣ। ਚਲੋ। ਨਾ ਬੁੱਢੇ ਹੁੰਦੇ ਇੰਨਾ ਕੰਮ ਹੁੰਦਾ ਵਾ, ਨਿਆਣੇ ਸੁਣਦੇ ਨਹੀਂ। ਰਣਜੀਤ ਪੁੱਤ, ਮੇਰੀ ਗੱਲ ਤੇ ਸੁਣ ਜਰਾ, ਇੱਧਰ ਆ। ਥੱਕ ਗਈ ਆਂ ਖਲੋਤੀ, ਕਿੰਨਾ ਕੁ ਮੈਂ ਕੰਮ ਕਰ ਲੂੰਗੀ? ਪਤਾ ਨਹੀਂ ਕਿੱਥੇ ਆ ਗਿਆ, ਆਵਾਜ਼ ਮਾਰਾਂ। ਮੈਂ ਆਵਾਜ਼ਾਂ ਮਾਰਨ ਡਈ, ਸੁਣਦਾ ਹੀ ਨਹੀਂ, ਪਤਾ ਨਹੀਂ ਕਿੱਥੇ ਵੜ ਕੇ ਬਹਿ ਜਾਂਦਾ ਨੁੱਕਰ 'ਚ। ਤੇ ਮਾਂ ਨਜ਼ਰ ਆਵੇ ਨਾ, ਮਾਂ ਦੀ ਗੱਲ ਮੈਂ ਸੁਣਾਂ। ਰਣਜੀਤ, ਤੂੰ ਇੱਥੇ ਬੈਠਾ ਹੈ, ਮਾਂ ਦੀਆਂ ਆਵਾਜ਼ਾਂ ਨਹੀਂ ਸੁਣਦੀਆਂ ਪਈਆਂ ਤੈਨੂੰ ਕੋਈ?
ਹਾਂਜੀ ਮੰਮੀ, ਕੀ ਹੋਇਆ?
ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ ਪੁੱਤ?
ਉਹ ਮੈਂ ਫੋਨ ਤੇ ਲੱਗਾ, ਮੇਰਾ ਕੰਮ
ਸੀ। ਨਾ, ਫੋਨ ਤੇ ਲੱਗਿਆ ਕਰ, ਮਾਂ ਦੀ ਵੀ ਖਿਆਲ ਰੱਖਿਆ ਕਰ ਵੀ ਮਾਂ ਕੀ ਕਹਿੰਦੀ ਹੈ। ਮੇਰੀ ਸੁਣ ਗੱਲ, ਮੇਰੇ ਕੋਲ ਇੰਨੇ ਇਸ ਉਮਰੇ ਕੰਮ ਨਹੀਂ ਹੁੰਦਾ, ਮੇਰੇ ਤੇ ਹੱਡ ਰੁਲਣ ਡਏ ਹੁਣ। ਤੇ ਚੁੱਪ ਕਰਕੇ ਤੇ ਵਿਆਹ ਕਰਾ, ਤੇ ਟੋਪੀ ਸ਼ੋਪੀ ਨਾ ਪਾਇਆ ਕਰ, ਪੱਗ ਬੰਨ੍ਹ ਕੇ ਰੱਖਿਆ ਕਰ, ਸੋਹਣਾ ਲੱਗਿਆ ਕਰ।
ਮੰਮੀ ਯਾਰ, ਮੇਰਾ ਮੈਚ ਹੀ ਉੱਥੇ ਗਿਆ ਕ੍ਰਿਕਟ ਦਾ, ਉਹਦੇ ਕਰਕੇ ਪਾਈ, ਤੁਹਾਨੂੰ ਪਤਾ ਪੱਗ ਹੀ ਬੰਨ੍ਹਦਾ ਮੈਂ ਉਦਾਂ।
ਮੈਚ ਮੂਚ ਦੀ ਮੈਂ ਕੁਛ ਨਹੀਂ ਸੁਣਨੀ, ਪੱਗ ਬੰਨ੍ਹ ਕੇ ਰੱਖਣੀ ਆ, ਕਿਉਂਕਿ ਰਿਸ਼ਤੇ ਵਾਲੇ ਆਉਣਗੇ, ਉਹਨਾਂ ਟੋਪੀਆਂ ਨਹੀਂ ਪਸੰਦ ਕਰਨੀਆਂ ਤੇਰੀਆਂ। ਸੋਹਣੀ ਪੱਗ ਬੰਨ੍ਹਿਆ ਕਰ, ਟੌਰ ਨਾਲ ਰਿਹਾ ਕਰ। ਮੇਰੇ ਕੋਲ ਐਸ ਉਮਰੇ ਹੁਣ ਕੰਮ ਨਹੀਂ ਹੁੰਦਾ, ਮੈਂ ਥੱਕ ਗਈ ਕੰਮ ਕਰ ਕਰਕੇ। ਵਿਆਹ ਕਰਾ ਤੇ ਘਰ ਲਿਆ ਤੇ ਕੰਮ ਕਰੇ ਵਹੁਟੀ ਆਪੇ।
ਮਾਤਾ, ਇੱਧਰ ਬਹਿ, ਗੱਲ ਸੁਣ।
ਬਹਾ ਕੇ ਮੈਨੂੰ ਕੀ ਕਰਨਾ ਈ? ਮੈਨੂੰ ਲਾਰਿਆਂ 'ਚ ਹੀ ਲਾਉਣਾ ਈ ਤੂੰ।
ਲਾਰੇ ਲੂਰੇ ਦੀ ਕੋਈ ਗੱਲ ਨਹੀਂ, ਹੁਣ ਦੱਸ, ਕੋਈ ਕੁੜੀ ਪਸੰਦ ਆਊਗੀ ਤਾਂ ਲੈ ਕੇ ਆਊਂਗਾ।
ਤੇ ਪਸੰਦ ਕਰ ਨਾ ਫਿਰ।
ਮੈਂ ਜਿਹਨੂੰ ਮਰਜ਼ੀ ਲੈ ਕੇ ਘਰੇ ਬਿਠਾ ਲਾਂ, ਦੱਸੋ।
ਜਿਹਨੂੰ ਮਰਜ਼ੀ ਕਿਉਂ ਲੈਣਾ, ਪਸੰਦ ਕਰਕੇ ਸੋਹਣੀ ਵੇਖ ਕੇ ਲਿਆ। ਮੈਂ ਵੀ ਜਿਹੋ ਜਿਹੀ ਮਰਜ਼ੀ ਚੋਂ ਨਹੀਂ ਲੈਣੀ, ਵਧੀਆ ਨੂੰਹ ਲੈਣੀ ਆ। ਇੱਕ ਉਹ ਨਿੱਕੇ ਨੂੰ ਤੂੰ ਉਹਨੂੰ ਦੇ ਦੇ ਕੇ ਪੈਸੇ, ਉਹਨੂੰ ਫ੍ਰੀ ਕਰਤਾ ਈ ਵੀ ਜਾ ਘੁੰਮ ਫਿਰ ਤੂੰ ਜਿੱਥੇ ਮਰਜ਼ੀ।
ਕੋਈ ਨਹੀਂ, ਛੋਟਾ, ਉਹਦੀ ਉਮਰ ਹੈ, ਉਹਨੂੰ ਲੈਣ ਦੋ ਨਜ਼ਾਰੇ ਹਲੇ, ਕੋਈ ਨਹੀਂ।
ਉਹ ਨਜ਼ਾਰੇ ਲਈ ਮੈਂ ਉਹ ਨਜ਼ਾਰੇ ਲਈ ਜਾਵੇ, ਤੂੰ ਟੌਰ ਨਾਲ ਫੋਨ ਵੇਖੀ ਜਾ ਤੇ ਮਾਂ ਦੀ ਕੋਈ ਨਾ ਸੁਣਿਓ।
ਜ਼ਿੰਮੇਵਾਰੀਆਂ ਪਾ ਦੀ ਉਹਦੇ ਸਿਰ ਤੇ ਕਿਤੇ।
ਉਹ ਤੇ ਛੋਟਾ, ਹੁਣ ਤੇ ਮੈਂ ਕੁਝ ਕਹਿ ਨਹੀਂ ਸਕਦੀ।
ਜੇ ਤੁਹਾਨੂੰ ਜ਼ਿਆਦਾ, ਤੁਸੀਂ ਆਪ ਲੱਭ ਲਓ ਫਿਰ।
ਤੇ ਮੈਂ ਤੇ ਲੱਭਾਂਗੀ, ਤੂੰ ਆਪਣੀ ਮਰਜ਼ੀ ਦੀ ਲੱਭ ਲੈ, ਫਿਰ ਕੱਲ ਨੂੰ ਗੱਲ ਕਰੇਗਾ, ਮਾਂ ਮੇਰੀ ਨੇ ਚੰਗੀ ਨਹੀਂ ਲੱਭੀ।
ਉਹ ਮੈਂ ਨਹੀਂ ਕਹਿੰਦਾ ਕੁਛ ਵੀ, ਕੋਈ ਨਹੀਂ, ਲੱਭ ਲਓ ਤੁਸੀਂ, ਮੈਂ ਤੁਹਾਡੇ
ਜਦੋਂ ਟਾਈਮ ਹੋ ਗਿਆ ਤੂੰ ਮੇਰੇ ਵੱਲ ਹੀ ਆਉਣਾ।
ਮਾਤਾ, ਤੈਨੂੰ ਪਤਾ ਤਾਂ ਹੈ, ਮੈਂ ਤੇਰੇ ਤੋਂ ਬਾਹਰ ਆ ਕਿਤੇ, ਦੱਸ ਕਿਤੇ।
ਨਾ ਤੂੰ ਕਰੇਂਗਾ ਤੇ ਫੇਰ ਹੀ ਮੈਂ ਸਾਹਿਲ ਦਾ ਵੀ ਸੋਚੂੰਗੀ ਨਾ, ਤੇ ਤੂੰ ਤੇ ਕਰ ਲੈ ਕੁਛ। ਉਹ ਤੇ ਛੋਟਾ ਵਾ, ਸਾਲ ਦੋ ਸਾਲ ਕੱਢ ਲੂੰਗੀ, ਤੇ ਤੂੰ ਕਰ ਵਿਆਹ ਭਰਾ, ਮੇਰੇ ਕੋਲ ਨਹੀਂ ਤੁਹਾਡੀਆਂ ਰੋਟੀਆਂ ਪੱਕਦੀਆਂ। ਮੈਂ ਪੱਕੀਆਂ ਖਾਣੀਆਂ ਵਾ ਕਿ ਮੈਂ ਪਕਾਉਣੀਆਂ ਵਾ ਤੁਹਾਨੂੰ? ਮੇਰੇ ਕੋਲ ਨਹੀਂ ਪੱਕਦੀਆਂ। ਪਕਾਓ ਤੇ ਖਾਓ ਆਪੇ ਫਿਰ। ਕਿੱਡਾ ਤੁਸੀਂ ਤੰਗ ਕੀਤਾ ਹੈ ਫੜ ਕੇ।
ਅੱਛਾ ਮੰਮੀ, ਦੱਸੋ ਤੁਹਾਨੂੰ ਕਿੱਦਾਂ ਦੀ ਕੁੜੀ ਪਸੰਦ ਹੈ?
ਮੇਰੀ ਪਸੰਦ ਨਾ ਕਰਨੀ?
ਹਾਂ।
ਮੈਨੂੰ ਕੁੜੀ ਉਹ ਚਾਹੀਦੀ ਹੈ ਜਿਹੜਾ ਘਰ ਬੂਹਾ ਸਾਂਭ ਲੇ, ਸਾਰੀ ਜ਼ਿੰਮੇਵਾਰੀ ਸਾਂਭ ਲੇ, ਆਇਆਂ ਗਿਆਂ ਦੀ ਸੇਵਾ ਕਰੇ, ਹੈਂ, ਮੇਰੀ ਵੀ ਸੇਵਾ ਕਰੇ, ਮੈਨੂੰ ਵੀ ਰੋਟੀ ਪਾਣੀ ਤੱਤਾ ਪਕਾ ਕੇ ਦੇਵੇ। ਬਹੀਆਂ ਨਾ ਇੱਕ ਬਹੀਆਂ ਹੀ ਦੇ ਛੱਡੇ, ਤੱਤੀ ਰੋਟੀ ਪਕਾ ਕੇ ਦੇਵੇ। ਮੈਨੂੰ ਉਹੋ ਜਿਹੀ ਨੂੰਹ ਚਾਹੀਦੀ ਹੈ, ਸੋਹਣੀ ਸੁਨੱਖੀ।
ਤੁਹਾਨੂੰ ਵੀ ਪਤਾ, ਮੈਨੂੰ ਵੀ, ਮੇਰੀ ਵੀ ਪਸੰਦ ਇਦਾਂ ਦੀ ਆ। ਮੈਨੂੰ ਕੋਈ ਫੁਕਰੀਆਂ ਫਕਰੀਆਂ ਬਾਹਲੀਆਂ ਜ਼ਿਆਦਾ ਪਸੰਦ ਨਹੀਂ ਆ ਕਿ ਉਦਾਂ ਦੇ ਫੈਸ਼ਨ ਕਰਕੇ ਤੁਰਿਆ ਫਿਰਨਾ ਨਾ ਕਿਤੇ ਕੁਛ ਕੁਛ, ਮੈਨੂੰ ਨਹੀਂ ਇਦਾਂ ਦਾ ਕੰਮ ਪਸੰਦ। ਮੈਨੂੰ ਵੀ ਕੁੜੀ ਸਿੰਪਲ ਜਿਹੀ ਪਸੰਦ ਆ ਬਸ। ਤੇ ਪਰ ਇਦਾਂ ਦੀ ਕੁੜੀ ਲੱਭਦੀ ਕਿੱਥੇ ਅੱਜ ਕੱਲ੍ਹ?
ਲੱਭੂਗੀ, ਕਿਉਂ ਨਹੀਂ ਲੱਭੂਗੀ? ਲੱਭੂਗੀ, ਜ਼ਰੂਰ ਲੱਭੂਗੀ। ਮੈਨੂੰ ਵੀ ਪਸੰਦ ਉਹ ਤੇ ਤੇਰੀ ਵੀ ਪਸੰਦ ਉਹ, ਤੇ ਪਸੰਦ ਇੱਕੋ ਜਿਹੀ ਹੈ, ਤੇ ਤੂੰ ਕੋਸ਼ਿਸ਼ ਕਰ ਵੀ ਕੁੜੀ ਲੱਭ ਹੁਣ। ਤੇ ਜੇ ਮੈਨੂੰ ਕੋਈ ਰਿਸ਼ਤਾ ਆਇਆ ਤੇ ਮੈਂ ਆਪ ਵੇਖਾਂਗੀ, ਠੀਕ ਹੈ?
ਠੀਕ ਹੈ।
ਫਿਰ ਤੈਨੂੰ ਵਿਖਾ ਲਾਂਗੀ, ਪਸੰਦ ਨਾਲ ਹੀ ਕਰਾਂਗੇ ਪੁੱਤ ਆਪਾਂ।
ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਤੋਂ ਬਾਹਰ ਨਹੀਂ ਆ, ਤੁਸੀਂ ਜਿੱਦਾਂ ਕਹੋਗੇ ਆਪਾਂ ਉਦਾਂ ਹੀ ਕਰ ਲਾਂਗੇ, ਠੀਕ ਹੈ ਜੀ?
ਟੈਨਸ਼ਨ ਤੇ ਹੁੰਦੀ ਹੈ ਨਾ, ਜਦੋਂ ਜਵਾਨ ਪੁੱਤ ਘਰ ਹੋਣ ਤੇ ਨੂੰਹ ਧੀ ਨਾ ਦਿਸੇ ਤੇ ਫਿਰ ਟੈਨਸ਼ਨ ਨਹੀਂ ਹੁੰਦੀ? ਮੇਰੇ ਕੋਲ ਕੰਮ ਨਹੀਂ ਹੁੰਦਾ ਹੁਣ? ਤੇ ਜੇ ਮੇਰੇ ਕੋਲ ਕੰਮ ਹੁੰਦਾ ਹੁੰਦਾ ਫਿਰ ਮੈਨੂੰ ਕੋਈ ਲੋੜ ਹੀ ਨਹੀਂ ਸੀ। ਭਾਵੇਂ ਸਾਲ ਹੋਰ ਤੂੰ ਨਾ ਕਰਾਉਣੋਂ ਵਿਆਹ।
ਤੇ ਮੰਮੀ, ਮੇਰੇ ਤੋਂ ਕਿਹੜਾ ਵੇਖਿਆ ਜਾਂਦਾ ਤੁਹਾਨੂੰ ਕੰਮ ਕਰਦਿਆਂ?
ਇਹੋ ਹੀ ਤੇ ਗੱਲ ਆ।
ਮੈਂ ਤਾਂ ਆਪ ਚਾਹੁੰਦਾ ਵਾਂ ਵੀ ਤੁਹਾਨੂੰ ਨਾ ਕੰਮ, ਇੱਥੇ ਬਹਿ ਕੇ ਆਰਾਮ ਨਾਲ ਤੁਸੀਂ ਰੋਟੀ ਖਾਓ ਕਿਤੇ।
ਮੈਂ ਥੱਕ ਜਾਂਦੀ ਹਾਂ, ਮੈਂ ਕਲਪ ਜਾਂਦੀ ਹਾਂ ਪੁੱਤ ਮੈਂ। ਇੱਕ ਛੋਟੇ ਨੂੰ ਤੂੰ।
ਕੋਈ ਗੱਲ ਨਹੀਂ, ਉਹਦੀ ਉਮਰ ਹੈ, ਉਹਨੂੰ ਕਰਨ ਦਿਓ ਹਾਲੀ ਤੁਸੀਂ।
ਲੁੱਟ, ਲੁੱਟ, ਲੁੱਟ।
ਆਪਾਂ ਆਪਣੇ ਬਾਰੇ ਸੋਚਦੇ ਹਾਂ ਕੁਛ, ਠੀਕ ਹੈ ਨਾ? ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਆਹ ਤਾਂ ਆਪਾਂ ਸੋਚਾਂਗੇ ਫੇਰ ਹੀ ਪੁੱਤ ਉਹਦਾ ਵੀ ਸੋਚਾਂਗੇ ਨਾ।
ਹਾਂ, ਬਿਲਕੁਲ, ਬਿਲਕੁਲ।
ਉਹ ਵੀ ਨਿਆਣਾ ਹੀ ਆ, ਤੁਰਿਆ ਰਹਿੰਦਾ ਵਾ, ਜਿੱਧਰ ਨੂੰ ਕੋਈ ਕਹਿ ਦਿੰਦਾ, "ਭਾ ਪੈਸੇ ਦੇ ਦੇ", ਲੈ ਕੇ ਤੁਰ ਪਿਆ। ਚੱਲ ਦੋਸਤਾਂ ਯਾਰਾਂ ਨਾਲ ਖੇਡ ਮੱਲ ਲੈਂਦਾ। ਤੂੰ ਹੀ ਵਿਗਾੜਿਆ ਉਹਨੂੰ।
ਮੰਮੀ, ਇੱਕ ਉਮਰ ਹੁੰਦੀ ਆ, ਇਹ ਉਹਦੀ ਉਮਰ ਆ, ਤੁਸੀਂ ਫਿਕਰ ਨਾ ਕਰੋ, ਮੈਂ ਹੈਗਾ ਨਾ। ਭਾਵੇਂ ਪਾਪਾ ਨਹੀਂ ਹੈਗੇ ਸਿਰ ਤੇ, ਪਰ ਮੈਨੂੰ ਫਿਕਰ ਉਹਦਾ ਬਹੁਤ ਜ਼ਿਆਦਾ। ਮੈਂ ਉਹਦੀਆਂ ਰੀਝਾਂ ਪੂਰੀਆਂ ਕਰਨ ਲਈ ਹੈਗਾ ਨਾ ਮੰਮੀ।
ਪੁੱਤ, ਤੂੰ ਤੇ ਉਹਦੀਆਂ ਰੀਝਾਂ ਪੂਰੀਆਂ ਕਰਦਾ ਪਿਆ, ਮਗਰ ਉਹ ਵੀ ਤਾਂ ਆਪਣੀ ਜ਼ਿੰਮੇਵਾਰੀ ਸਮਝੇ ਨਾ ਕੁਛ। ਮੈਂ ਵੀ ਤੁਹਾਡੀ ਮਾਂ ਵਾਂ, ਪਿਓ ਦਾ ਹੱਕ ਵੀ ਮੈਂ ਰੱਖਣ ਡਈ ਆਂ, ਪਿਓ ਵੀ ਮੈਂ ਹੀ ਬਣਨਾ ਤੁਹਾਡਾ, ਤੁਹਾਡੇ ਰੀਝਾਂ, ਕਾਰਜ ਵਾਰਜ ਸਭ ਮੈਂ ਹੀ ਕਰਨੇ ਆ। ਹੁਣ ਵਿਆਹ ਸ਼ਾਦੀ ਦੀ ਉਮਰ ਹੈ ਤੇਰੀ, ਤੇ ਮੈਨੂੰ ਕੋਈ ਕੁੜੀ ਲੱਭਣੀ ਚਾਹੀਦੀ ਹੈ, ਤੇ ਤੂੰ ਲੱਭ ਤੇ ਅਸੀਂ ਵਿਆਹ ਕਰਾਈਏ ਤੇਰਾ, ਤੇ ਘਰ 'ਚ ਖੁਸ਼ੀਆਂ ਆਉਣ ਦੁਬਾਰਾ ਪੁੱਤ।
ਮੇਰਾ ਤਾਂ ਹੋ ਹੀ ਜਾਊਗਾ, ਕੋਈ ਨਹੀਂ ਮੰਮੀ, ਪਰ ਤੁਸੀਂ ਉਹਦਾ ਫਿਕਰ ਨਾ ਕਰੋ, ਠੀਕ ਹੈ? ਉਹਦੀ ਉਮਰ ਹੈ ਹਾਲੀ, ਉਹਨੂੰ ਘੁੰਮਣ ਫਿਰਨ ਦਿਓ, ਉਹਨੂੰ ਮਜ਼ੇ ਕਰਨ ਦਿਓ ਹਾਲੀ। ਉਹਨੂੰ ਹੁਣੇ ਟੈਨਸ਼ਨਾਂ ਵਿੱਚ ਨਹੀਂ ਪਾਉਣਾ ਆਪਾਂ ਮੰਮੀ ਉਹਨੂੰ।
ਤੂੰ ਤੇ ਵਿਆਹ ਕਰਾ ਫਿਰ।
ਮੇਰਾ ਕੋਈ ਨਹੀਂ, ਤੁਸੀਂ ਸੋਚ ਲਓ, ਕੋਈ ਨਹੀਂ, ਜਿੱਦਾਂ ਹੋਊਗਾ ਸਭ ਠੀਕ ਹੀ ਹੋ ਜਾਊਗਾ।
ਤੂੰ ਲੱਭ ਫਿਰ ਕੁੜੀ ਆਪੇ ਹੀ ਲੱਭ, ਜੇ ਨਾ ਲੱਭੇਗੀ ਫਿਰ ਮੈਂ ਆਪੇ ਕਰ ਲਾਂਗੀ।
ਮੈਂ ਨਹੀਂ ਲੱਭੂੰਗਾ, ਤੁਸੀਂ ਲੱਭ ਲਿਓ, ਕੋਈ ਗੱਲ ਨਹੀਂ, ਪਰ ਲੱਭਿਓ ਜਿੱਦਾਂ ਦੀ ਤੁਹਾਨੂੰ ਪਤਾ ਦੱਸਿਆ ਹੀ ਆ, ਉਦਾਂ ਦੀ ਕੁੜੀ
ਤੇਰੀ ਰੀਝ ਵੀ ਉਹੀ ਆ, ਤੇਰੀ ਉਮੀਦ ਵੀ ਉਹੀ ਆ ਤੇ ਮੇਰੀ ਵੀ ਉਹੀ ਆ।
ਠੀਕ।
ਤੇ ਜੇ ਉਹ ਹੋ ਜਾਗੀ ਤੇ ਨੌ ਨਹੀਂ ਦੀਆਂ ਸੌ ਸਿੱਧੀਆਂ ਹੋ ਜਾਣੀਆਂ ਘਰ 'ਚ।
ਠੀਕ ਹੈ ਮੰਮੀ, ਠੀਕ ਹੈ, ਠੀਕ ਹੈ।
ਕੋਈ ਨਹੀਂ। ਛੇਤੀ ਕਰ ਮੇਰਾ ਪੁੱਤ, ਤੂੰ ਵਿਆਹ ਕਰਾ ਮੈਂ।
ਠੀਕ ਹੈ।
ਮੈਂ ਕੱਲੀ ਨਹੀਂ ਰਹਿ ਸਕਦੀ ਹੁਣ।
ਹਾਂ ਯਾਰ, ਆ ਵੇਖ ਬੱਸ ਨਿਕਲ ਚੱਲੀ। ਆ ਗਈ ਬੱਸ। ਬਸ 5 ਮਿੰਟ ਬਸ ਜਸਟ। ਹਾਂਜੀ, ਹਾਂਜੀ। ਓਕੇ।
ਸਿਮਰਤ, ਚੱਲੀ ਆ?
ਹਾਂ ਦੀਦੀ, ਚੱਲੀ।
ਚੱਲ, ਜਾ ਫਿਰ।
ਠੀਕ ਹੈ, ਓਕੇ। ਮੰਮਾ ਨੂੰ ਦੱਸ ਦਿਓ, ਠੀਕ ਹੈ?
ਮਨ ਤੇ ਮੇਰਾ ਵੀ ਬੜਾ ਸੀ ਕਿ ਮੈਂ ਵੀ ਤੇਰੇ ਨਾਲ ਜਾਵਾਂ, ਐਵੇਂ ਘਰ 'ਚ ਕਲੇਸ਼ ਪਊਗਾ। ਚੱਲ ਕੋਈ ਨਹੀਂ, ਫੇਰ ਸਹੀ।
ਚਲੋ ਕੋਈ ਨਾ ਦੀਦੀ, ਤੁਸੀਂ ਮੰਮਾ ਨੂੰ ਦੱਸ ਦਿਓ, ਠੀਕ ਹੈ? ਮੈਂ ਚੱਲ ਗਈ ਹਾਂ। ਉਹ ਫੋਨ ਵੀ ਕਰੀ ਜਾਂਦੀ ਬਾਰ ਬਾਰ। ਚਲੋ ਠੀਕ ਜੀ, ਓਕੇ।
ਕਿੱਦਾਂ ਸੁੱਖ ਮਿਲ ਜੂਗਾ ਜਦ ਕਿਸਮਤ 'ਚ ਹੀ ਨਹੀਂ ਲਿਖਿਆ। ਮੈਨੂੰ ਵੀ ਚਾਅ ਆਉਣ ਡਿਆ ਸੀ ਕਿ ਮੈਂ ਵੀ ਤਿਆਰ ਸ਼ਿਆਰ ਹੋ ਕੇ ਸਿਮਰਤ ਦੇ ਨਾਲ ਜਾਂਦੀ, ਸਹੇਲੀਆਂ 'ਚ ਇੰਜੋਏ ਕਰਦੀ, ਹੱਸਦੀ ਖੇਡਦੀ, ਪਰ ਮੇਰੀ ਕਿਸਮਤ 'ਚ ਤੇ ਬਸ ਕੰਮ ਹੀ ਲਿਖਿਆ ਤੇ ਛਿੱਤਰ ਖਾਣੇ ਲਿਖੇ। ਚੱਲ ਮਨਾ, ਫੇਰ ਬੋਕਰ ਕੋਠੇ ਤੇ।